ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਭਾਈ Amritpal Singh Mahron ਨੂੰ ਬੇਹੱਦ ਜ਼ਿਆਦਾ ਯਾਨੀ ਗਾਲੀ ਗਲੋਚ ਕਰ ਰਿਹਾ ਸੀ ਗਿਆਨੀ ਬੂਟਾ ਸਿੰਘ, ਔਰ ਹੁਣ ਉਸ ਦੇ ਖਿਲਾਫ ਯਾਨੀ ਇੱਕ ਬਹੁਤ ਵੱਡੀ ਧਮਕੀ ਆ ਗਈ ਹੈ। ਔਰ ਤੁਹਾਨੂੰ ਮੈਂ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ। ਪੰਜਾਬ ਦੇ ਅੰਦਰ ਨੱਬੇ ਪਰਸੈਂਟ ਲੋਕ ਯਾਨੀ ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਨ ਦੇ ਵਿੱਚ ਨੇ ਔਰ ਦੂਜੇ ਪਾਸੇ ਬੀੜਾ ਚੱਕਿਆ ਗਿਆਨੀ ਬੂਟਾ ਸਿੰਘ ਨੇ। ਕਦੇ ਗਿਆਨੀ ਬੂਟਾ ਸਿੰਘ ਕਹਿੰਦਾ ਬੰਦੇ ਦਾ ਪੁੱਤ ਬਣਾ ਦਿਆਂਗੇ, ਆ ਕੇ ਦਿਖਾਵੇ ਪੰਜਾਬ ਦੇ ਅੰਦਰ, ਤਾਂ ਉਹਦਾ ਹੁਣ ਰਿਪਲਾਈ ਆ ਗਿਆ। ਗਿਆਨੀ ਬੂਟੇ ਸਿੰਘ ਵੱਲੋਂ ਕਿਹਾ ਜਾਂਦਾ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਕਿ ਅਸੀਂ ਬੰਦੇ ਦਾ ਪੁੱਤ ਬਣਾ ਦਿਆਂਗੇ ਜੇਕਰ ਉਹ ਪੰਜਾਬ ਦੇ ਵਿੱਚ ਸਾਡੇ ਸਾਹਮਣੇ ਆਵੇ। ਔਰ ਹੁਣ ਜਿਹੜਾ ਰਿਪਲਾਈ ਆਇਆ ਬੜਾ ਹੀ ਧਮਾਕੇਦਾਰ ਆ, ਤੁਸੀਂ ਸੁਣਨ ਜਾ ਰਹੇ ਹੋ। ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ ਜਿਹਦੇ ਵਿੱਚ ਗਿਆਨੀ ਬੂਟੇ ਸਿੰਘ ਨੂੰ ਰਿਪਲਾਈ ਆ ਚੁੱਕਿਆ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ, ਤਾਂ ਹੁਣ ਉਹਦੇ ਵੀ ਹੋਸ਼ ਉਡਾ ਦਿੱਤੇ ਨੇ। ਕਿਹਾ ਗਿਆ ਕਿ ਐਸੀ ਦੀ ਤੈਸੀ ਵੱਡੇ ਗਿਆਨੀ ਦੀ, ਕਿਉਂਕਿ ਇਹ ਸਿੱਖੀ ਦੇ ਖਿਲਾਫ ਅਕਸਰ ਤੁਸੀਂ ਜਿੰਨੇ ਵੀ ਪੰਜਾਬ ਦੇ ਸਾਡੇ ਭੈਣ ਭਰਾ ਸੁਣ ਰਹੇ ਹੋ, ਅਕਸਰ ਤੁਸੀਂ ਵੇਖਿਆ ਵੀ ਜਿਵੇਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਖਿਲਾਫ ਔਰ ਦੂਜੇ ਪਾਸੇ ਪੂਰੀ ਸਿੱਖ ਕੌਮ ਦੇ ਖਿਲਾਫ ਯਾਨੀ ਉਹਨੇ ਇੱਕ ਏਜੰਡਾ ਚਲਾਇਆ ਹੋਇਆ, ਚਾਹੇ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਵੇ, ਚਾਹੇ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੇ ਵਿੱਚ ਬੈਠਾ ਉਹ ਹੋਵੇ, ਚਾਹੇ ਹੋ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ, ਇਹਨੇ ਹਰ ਬੰਦੇ ਨੂੰ ਯਾਨੀ ਪੁੱਠਾ ਸਿੱਧਾ ਬੋਲਣ ਦਾ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਲਈ ਹੋਈ ਹੈ। ਆਖਿਰ ਮਾਮਲਾ ਕੀ ਹੈ, ਦੁਸ਼ਮਣੀ ਕੀ ਕੱਢ ਰਿਹਾ ਸੀ ਬੂਟਾ ਸਿੰਘ, ਇਹ ਵੀ ਅੱਜ ਤੁਹਾਡੇ ਸਾਹਮਣੇ ਦਿਖਾਵਾਂਗੇ। ਪਰ ਦਰਅਸਲ ਦੇ ਵਿੱਚ ਗਿਆਨੀ ਬੂਟੇ ਸਿੰਘ ਵੱਲੋਂ ਬੀਤੇ ਕਈ ਦਿਨਾਂ ਦੇ ਵਿੱਚ ਜਿਸ ਦਿਨ ਦਾ ਕਮਲ ਕੌਰ ਦਾ ਕਤਲ ਹੁੰਦਾ, ਉਸੇ ਹੀ ਦਿਨ ਤੋਂ ਯਾਨੀ ਬੂਟੇ ਵੱਲੋਂ ਇੱਕ ਬਹੁਤ ਵੱਡਾ ਏਜੰਡਾ ਚਲਾਇਆ ਜਾਂਦਾ। ਪਹਿਲਾਂ ਇੱਕ ਫੇਕ ਖਬਰ ਪਾਈ ਜਾਂਦੀ ਹੈ, ਕਹਿੰਦਾ ਅੰਮ੍ਰਿਤਪਾਲ ਸਿੰਘ ਮਹਿਰੋਂ ਔਰ ਉਸ ਦੇ ਨਾਲ ਦੇ ਸਾਥੀਆਂ ਨੇ ਬਲਾਤਕਾਰ ਕੀਤਾ ਕਮਲ ਕੌਰ ਦੇ ਨਾਲ। ਔਰ ਮੇਰੀ ਅਪੀਲ ਹੈ ਜਿੰਨੇ ਵੀ ਸਾਡੇ ਪੰਜਾਬ ਦੇ ਵਾਸੀ ਦੇਖ ਰਹੇ ਹੋ, ਇਸ ਖਬਰ ਨੂੰ ਸੁਣਨ ਤੋਂ ਪਹਿਲਾਂ ਆਪਣੇ ਜ਼ਿਹਨ ਦੇ ਵਿੱਚ ਇੱਕ ਗੱਲ ਬਿਠਾ ਕੇ ਚੱਲਣੀ ਹੈ ਕਿ ਜਿਹੜਾ ਕੋਈ ਵੀ ਬੰਦਾ ਹੋਵੇ, ਚਾਹੇ ਅਸੀਂ ਹਾਂ ਚਾਹੇ ਤੁਸੀਂ ਹਾਂ, ਜਿਹੜਾ ਬੰਦਾ ਸਮਾਜ ਲਈ ਗਲਤ ਸ਼ਬਦਾਵਲੀ ਦਾ ਯੂਜ਼ ਕਰ ਰਿਹਾ, ਪ੍ਰਸ਼ਾਸਨ ਨੂੰ ਵੀ ਅਪੀਲ ਹੈ ਇਸ ਬੰਦੇ ਦੇ ਉੱਤੇ ਲਗਾਮ ਪਾਈ ਜਾਵੇ, ਨਹੀਂ ਤਾਂ ਕੋਈ ਨਾ ਕੋਈ ਵੱਡਾ ਸੰਕਟ ਖੜਾ ਹੋ ਸਕਦਾ। ਕਿਉਂਕਿ ਲੋਕ ਜਿਹੜੇ ਧਰਮ ਦੇ ਨਾਲ ਜੁੜੇ ਹੋਏ ਨੇ ਉਹ ਲੋਕ ਸਹਿਣ ਨਹੀਂ ਕਰਦੇ। ਲੋਕ ਸਿੱਖ ਕੌਮ ਦੇ ਵਿੱਚ ਬਹੁਤ ਜ਼ਿਆਦਾ ਵਿਰੁੱਧ ਹੋ ਚੱਲੇ ਨੇ ਔਰ ਹੁਣ ਜਿਹੜੇ ਇਹਦਾ ਰਿਪਲਾਈ ਹੈ ਇਹਦੇ ਲਈ ਬਹੁਤ ਡਰਾ ਦੇਣ ਵਾਲਾ ਰਿਪਲਾਈ ਹੈ। ਅੱਗੇ ਇਸ ਨੂੰ ਆਪਣੇ ਆਪ ਸਮਝਣਾ ਪੈਣਾ ਕਿ ਮੈਂ ਕਰਨਾ ਕੀ ਹੈ। ਤਾਂ ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਇਸ ਦੱਲੇ ਬੰਦੇ ਨੂੰ ਸ਼ਰਮ ਨਹੀਂ ਆਉਂਦੀ, ਏਡੀ ਮਾੜੀ ਜ਼ਬਾਨ ਬੋਲਦਾ, ਇੰਨਾ ਭੈੜਾ ਬੋਲਦਾ। ਕਦੇ ਤੇ ਬਾਬਾ ਜਰਨੈਲ ਸਿੰਘ ਬਾਰੇ ਮਾੜਾ ਬੋਲਦਾ, ਕਦੇ ਅੰਮ੍ਰਿਤਪਾਲ ਬਾਰੇ ਮਾੜਾ ਬੋਲਦਾ, ਪਰ ਇਹਦਾ ਸਾਡੇ ਨਾਲ ਵਾਹ ਪੈਣ ਜਾ ਰਿਹਾ ਹੁਣ। ਇਹ ਸ਼ਾਇਦ ਦੂਜਿਆਂ ਨੂੰ ਧਮਕੀਆਂ ਧਮਕੀਆਂ ਦੇ ਕੇ ਡਰਾ ਦਿੰਦਾ ਹੋਵੇਗਾ, ਪਰ ਇੱਧਰ ਕਲਗੀਧਰ ਦੇ ਪੁੱਤ ਡਰਨ ਵਾਲੇ ਨਹੀਂ, ਇੱਧਰ ਖੜਨ ਵਾਲੇ ਆ ਤੇ ਮਰਨ ਵਾਲੇ ਆ। ਨਾ ਡਰੇ ਆ ਨਾ ਡਰਾਂਗੇ। ਇਹੋ ਜਿਹੇ ਗੰਦ ਸਾਫ਼ ਕਰਨ ਵਾਸਤੇ ਹਮੇਸ਼ਾ ਤਿਆਰ ਬਰ ਤਿਆਰ ਰਹਿੰਦਾ ਖਾਲਸਾ। ਤੇ ਸਾਫ਼ ਤੇ ਸੁਥਰੀ ਗੱਲ ਮੈਂ ਕਹਿ ਦੇਣਾ ਚਾਹੁੰਦਾ ਬੂਟਿਆ ਤੇ ਬੂਟੇ ਦਾ ਜਿਹੜਾ ਸੁੱਕਣ ਦਾ ਸਮਾਂ ਆਉਂਦਾ ਜਾ ਰਿਹਾ, ਕਿਉਂਕਿ ਬੂਟੇ ਵਰਗੇ ਇੱਥੇ ਹਜ਼ਾਰਾਂ ਆਏ ਤੇ ਚਲੇ ਗਏ। ਇਹ ਇਸ ਕਰਕੇ ਇਹ ਵੀਡੀਓ ਨੂੰ ਜਿਹੜੇ ਨਹੀਂ ਸ਼ੇਅਰ ਕਰ ਸਕਦੇ, ਫਿਰ ਤੇ ਮੈਂ ਕਹਾਂਗਾ ਮਰੀਆਂ ਜ਼ਮੀਰਾਂ ਵਾਲੇ ਆ, ਜਿਹਦੀ ਜਾਗਦੀ ਜ਼ਮੀਰ ਆ ਉਹ ਸ਼ੇਅਰ ਕਰ ਦਿਓ ਤੇ ਸੁਣ ਕੇ ਜਰੂਰ ਇਹ ਬੂਟੇ ਤੱਕ ਜਰੂਰ ਪਹੁੰਚਾਉਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਸੁਣ ਲਿਆ ਤੁਸੀਂ ਪੰਜਾਬ ਦੇ ਇਹ ਕਈ ਨੌਜਵਾਨ ਜਿਹੜੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਨ ਦੇ ਵਿੱਚ ਨੇ। ਤਾਂ ਹੁਣ ਮੈਂ ਚਾਹੂੰਗਾ ਕਿ ਜਿਹੜੀ ਅਗਲੀ ਅਪਡੇਟ ਹੈ ਬੜੀ ਹੀ ਹਿਲਾ ਦੇਣ ਵਾਲੀ ਹੈ। Amritpal Singh Mahron ਨੂੰ ਲੈ ਕੇ ਜਿਹੜੀ ਖਬਰ ਆ ਰਹੀ ਹੈ, ਉਹ ਪੰਜਾਬ ਦੇ ਵਿੱਚ ਪਹਿਲਾਂ ਜਿਹੜੀਆਂ ਕੁੜੀਆਂ ਨੂੰ ਚੇਤਾਵਨੀ ਦਿੱਤੀ ਜਾਂਦੀ ਹੈ ਕਿ ਭਾਈ ਜਿਹੜੀਆਂ ਗਲਤ ਵੀਡੀਓ ਬਣਾਉਂਦੀਆਂ ਨੇ ਇਹਨਾਂ ਨੂੰ ਬਿਲਕੁਲ ਬੰਦ ਕਰ ਦਿਓ। ਇਹਨਾਂ ਦੇ ਡਰ ਤੋਂ ਤਾਂ ਇੱਕ ਅੱਜ ਕੁੜੀ ਨੇ ਡਿਲੀਟ ਮਾਰ ਦਿੱਤਾ, ਆਪਣਾ ਪੇਜ ਹੀ ਚੱਕ ਦਿੱਤਾ YouTube ਦੇ ਉੱਤੇ। ਲੂਥਰਾ ਨਾਮ ਦੀ ਕੁੜੀ ਨੇ ਆਪਣਾ ਪੇਜ ਉਡਾ ਦਿੱਤਾ, ਯਾਨੀ ਲੋਕ ਸੁਧਰ ਰਹੇ ਨੇ। ਪਰ ਜਿਹੜੀ ਹੁਣ ਅਗਲੀ ਧਮਕੀ ਗਿਆਨੀ ਬੂਟੇ ਨੂੰ ਆ, ਆ ਵੀ ਸੁਣ ਲਓ ਯਾਰ।
ਇੱਕ ਆਹ ਬੂਟਾ ਸਿਆ ਤੂੰ ਫਿਲਾਸਫੀਆਂ ਨਾ ਝਾੜ, ਤੂੰ ਕਹਿੰਦਾ ਨਾ ਵੀ ਸਣੀ ਲਿਆਉਣੀ ਐ ਕਰਕੇ ਤੁਸੀਂ ਉੱਥੇ ਜਾਓ, ਉਹ ਤੁਹਾਨੂੰ ਐ ਕਰ ਦੇਣਗੇ, ਕੋਈ ਗੱਲ ਨਹੀਂ ਉੱਥੇ ਵੀ ਜੰਮ ਪੂਆ। ਤੇ ਤੂੰ ਇੱਧਰ ਆ, ਤੇਰਾ ਨਾ ਕਮਲ ਕੌਰ ਦੀ ਤਾਂ ਲਾਸ਼ ਮਿਲ ਗਈ ਤੇ ਤੇਰੀ ਮਿਲਣੀ ਨੀ ਗੀ। ਤੈਨੂੰ ਤਾਂ ਐ ਨਹੀਂ ਪਤਾ ਵੀ ਕਿਹੜੇ ਖੁੰਝੇ 'ਚ ਕੁੱਤੇ ਖਾ ਜਾਣਗੇ। ਤੇਰੇ ਦਾ ਲਗਾਉੜ ਬੰਦਾ ਭੈਣ ਦਾ ਇਹ ਸਾਰੇ ਪੜਥ ਨੂੰ ਸਾਰਿਆਂ ਨੂੰ ਤੂੰ ਗਲਤ, ਅੱਛਾ ਤੂੰ ਸਹੀ ਹੋ ਗਿਆ, ਕਿਹੜਾ ਸਹੀ ਆ ਤੂੰ? ਭੈਣ ਦੇ ਗਿਆਨ ਝਾੜਨ ਆ ਜਾਂਦੇ ਆ ਜਿਨ੍ਹਾਂ ਨੂੰ ਕਚਹਿਰੇ ਦਾ ਨਾਲਾ ਨਹੀਂ ਬੰਨਣਾ ਆਉਂਦਾ।
ਤਾਂ ਸੁਣ ਲਿਆ ਪੰਜਾਬ ਵਾਲੇ, ਪੰਜਾਬ ਦੇ ਨੌਜਵਾਨ ਕੀ ਕਹਿ ਰਹੇ ਇਸ ਕਤੀੜ ਨੂੰ, ਬੂਟੇ ਕਤੀੜ ਨੂੰ ਲੰਗੌੜ ਕਹਿ ਰਹੇ ਨੇ। ਇਹਨੂੰ ਕਹਿੰਦਾ ਕਹਿੰਦਾ ਉਹ ਬੰਦੇ ਗਿਆਨ ਝਾੜਨ ਆ ਜਾਂਦੇ ਜਿਨ੍ਹਾਂ ਨੂੰ ਪਜਾਮੇ ਦਾ ਨਾਲਾ ਤੱਕ ਨਹੀਂ ਬੰਨਣਾ ਆਉਂਦਾ, ਕਛਹਿਰਾ ਤਾਂ ਮੈਨੂੰ ਲੱਗਦਾ ਇਹ ਪਾਉਂਦਾ ਹੀ ਨਹੀਂ ਹੋਣਾ। ਔਰ ਲੋਕ ਤਾਂ ਇਹ ਵੀ ਕਹਿ ਰਹੇ, ਕਹਿੰਦੇ ਨਹਾਉਂਦਾ ਨਹੀਂ, ਲੈਣਾ ਨਹੀਂ, ਦੇਣਾ ਨਹੀਂ, ਚੱਕ ਕੇ ਮੂੰਹ ਕਹਿੰਦੇ ਵੀਡੀਓ ਬਣਾ ਦਿੰਦਾ। ਪਰ ਹੁਣ ਇਹਦਾ ਕਹਿੰਦੇ ਬੂਟੇ ਦਾ ਸੁੱਕਣ ਦਾ ਵਕਤ ਆ ਗਿਆ ਤੇ ਸਿੰਘ ਅੱਕੇ ਪਏ ਨੇ। ਹੁਣ ਮੈਨੂੰ ਐਂ ਲੱਗਦਾ ਵੀ ਇਹਨੂੰ ਗੱਡੀ ਚੜਾਉਣਗੇ, ਕਿਉਂਕਿ ਇਹ ਪ੍ਰਸ਼ਾਸਨ ਨੂੰ ਵੀ ਚਾਹੀਦਾ। ਐਸ ਐਸ ਪੀ ਬਠਿੰਡਾ ਦੇ ਉੱਤੇ ਇਹਨੇ ਚੈਲੰਜ ਕੀਤਾ। ਅਸੀਂ ਗੱਜ ਵੱਜ ਕੇ ਕਹਿੰਦੇ, ਸ਼ਰੇਆਮ ਕਹਿੰਦੇ ਵੀ ਐਸ ਐਸ ਪੀ ਬਠਿੰਡਾ ਨੂੰ ਸਿੱਧਾ ਗਿਆਨੀ ਬੂਟੇ ਸਿੰਘ ਦਾ ਚੈਲੰਜ ਹੈ। ਇਹਨੇ ਕਿਹਾ ਸੀ, ਕਹਿੰਦਾ Amritpal Singh Mahron ਤੇ ਉਹਦੇ ਸਾਥੀਆਂ ਨੇ ਕਮਲ ਕੌਰ ਦੇ ਨਾਲ ਬਲਾਤਕਾਰ ਕਰਕੇ ਉਸ ਤੋਂ ਬਾਅਦ ਉਹਨੂੰ ਮਾਰਿਆ। ਤਾਂ ਐਸਐਸਪੀ ਬਠਿੰਡਾ ਕਹਿੰਦੀ ਇਹੋ ਜਿਹੀ ਕੋਈ ਗੱਲ ਹੀ ਹੈ ਨਹੀਂ, ਕਿਉਂਕਿ ਉਹਦੀ ਇੱਕ ਇੰਟਰਵਿਊ ਆ ਜਾਂਦੀ ਹੈ। ਬੜੇ ਹੀ ਇਮਾਨਦਾਰ ਆਫੀਸਰ ਨੇ ਬਠਿੰਡਾ ਦੇ ਐਸਐਸਪੀ। ਪਰ ਹੁਣ ਇਹਨਾਂ ਨੂੰ ਚਾਹੀਦਾ ਕਿ ਵੱਡੇ ਪੱਧਰ ਦੇ ਉੱਤੇ ਇਸ ਲੰਗੌੜ ਦੇ ਉੱਤੇ ਯਾਨੀ ਐਕਸ਼ਨ ਲੈਣਾ ਚਾਹੀਦਾ, ਕਿਉਂਕਿ ਇਹ ਗੰਦਗੀ ਫੈਲਾਉਣ ਦਾ ਕੰਮ ਸਭ ਤੋਂ ਵੱਡਾ ਜੇਕਰ ਕੋਈ ਕਰ ਰਿਹਾ ਤਾਂ ਪੰਜਾਬ ਦੇ ਅੰਦਰ ਇਹ ਕਤੀੜ ਕਰ ਰਿਹਾ। ਜੇਕਰ ਇਸ ਕਤੀੜ ਦੇ ਵਿੱਚ ਦਮ ਹੈ ਤਾਂ ਪੰਜਾਬ ਦੇ ਵਿੱਚ ਬਾਹਰ ਆ ਕੇ ਕਿਤੇ ਨਾ ਕਿਤੇ ਪ੍ਰਚਾਰ ਕਰਕੇ ਦਿਖਾਵੇ, ਤੇ ਨਹੀਂ ਆਪਣੀਆਂ ਵੀਡੀਓ ਇਹੋ ਜਿਹੀਆਂ ਪਾਉਣੀਆਂ ਬੰਦ ਕਰ ਦੇਵੇ, ਕਿਉਂਕਿ ਅਕਸਰ ਇਹਨੇ ਵਿਰੁੱਧ ਪਾਈਆਂ ਵੀਡੀਓ ਜਿੰਨੀਆਂ ਵੀ ਪਾਈਆਂ ਸਿੱਖ ਕੌਮ ਦੇ ਵਿਰੁੱਧ ਪਾਉਂਦਾ, ਹੋਰ ਬਹੁਤ ਸਾਰੇ ਯੋਧਿਆਂ ਦੇ ਵਿਰੁੱਧ ਪਾਉਂਦਾ। ਉਹਦੇ ਵਿੱਚੋਂ ਯੋਧੇ ਕੋਈ ਵੀ ਹੋ ਸਕਦੇ ਨੇ, ਉਹ ਆਫੀਸਰਾਂ ਦੇ ਵਿੱਚੋਂ ਵੀ ਹੋ ਸਕਦੇ ਨੇ, ਹੋਰ ਸਰਕਾਰਾਂ ਦੇ ਵਿੱਚੋਂ ਵੀ ਹੋ ਸਕਦੇ, ਕਿਉਂਕਿ ਉਹਨਾਂ ਦਾ ਕੋਈ ਸ਼ਕਲ ਨਹੀਂ ਹੁੰਦੀ।
ਤਾਂ ਹੁਣ ਮੈਂ ਚਾਹੂੰਗਾ ਕਿ ਜਿਹੜਾ ਸਾਡਾ ਪ੍ਰਸ਼ਾਸਨ ਆ ਪੰਜਾਬ ਦਾ, ਸਾਨੂੰ ਉਮੀਦ ਹੈ ਕਿ ਪੰਜਾਬ ਦੇ ਗੌਰਵ ਯਾਦਵ ਡੀਜੀਪੀ ਔਰ ਬਠਿੰਡੇ ਦੀ ਐਸਐਸਪੀ ਅਮਨੀਤ ਕੌਂਡਲ ਇਸ ਬੰਦੇ ਉੱਤੇ ਵੱਡੇ ਪੱਧਰ ਦੇ ਉੱਤੇ ਐਕਸ਼ਨ ਲੈਣ। ਬਾਕੀ ਦਾ ਜਿਹੜਾ ਇਨਵੈਸਟੀਗੇਸ਼ਨ ਉਹ ਤਾਂ ਤੁਸੀਂ ਕਰ ਰਹੇ ਹੋ, ਲੋਕ ਤੁਹਾਡੇ ਤੇ ਭਰੋਸਾ ਕਰ ਰਹੇ ਨੇ ਕਿ ਤੁਸੀਂ ਬਹੁਤ ਹੀ ਇਮਾਨਦਾਰ ਹੋ। ਅਸੀਂ ਵੀ ਬਹੁਤ ਸਾਰੀਆਂ ਵੀਡੀਓ ਪਾਈਆਂ ਨੇ ਮੈਂ ਅਮਨੀਤ ਕੌਂਡਲ ਦੇ ਹੱਕ ਦੇ ਵਿੱਚ ਕਿ ਭਾਈ ਅਮਨੀਤ ਕੌਂਡਲ ਇੱਕ ਐਸੀ ਆਫੀਸਰ ਹੈ ਜਿਹੜੀ ਨਿਆਂ ਦਿਵਾਉਣ ਦੇ ਵਿੱਚ ਕੋਈ ਦੇਰੀ ਨਹੀਂ ਲਾਉਂਦੀ, ਕਿਉਂਕਿ ਮੈਂ ਨਰਿੰਦਰਦੀਪ ਦੇ ਹੱਕ ਦੇ ਵਿੱਚ ਜਦੋਂ ਵੀਡੀਓ ਪਾਈਆਂ ਸੀ ਉਸ ਦਿਨ ਵੀ ਮੈਂ ਇਹ ਗੱਲ ਸਿੱਧ ਕੀਤੀ ਸੀ ਕਿ ਅਮਨੀਤ ਕੌਂਡਲ ਇਹਨਾਂ ਉੱਤੇ ਐਕਸ਼ਨ ਲਊਗੀ ਜਿਹੜੇ ਉਹਦੇ ਦੋਸ਼ੀ ਨੇ, ਤੇ ਵਾਕਈ ਲਿਆ ਸੀ। ਤੇ ਹੁਣ ਸਾਡੀ ਅਪੀਲ ਹੈ ਬਾਕੀ ਸਿੱਖ ਜਥੇਬੰਦੀਆਂ ਨੂੰ ਕਿ ਦੇਖੋ, ਇੱਕ ਪਾਸੇ ਕਿਹਾ ਜਾਂਦਾ ਪੰਜਾਬ ਦੇ ਵਿੱਚ ਕਹਿੰਦੇ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਉਸੇ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਤੇ ਬਹਿ ਕੇ ਤੁਹਾਡੇ ਸਾਹਮਣੇ ਇੱਕ ਕਤੀੜ ਗੁਰੂਆਂ ਪੀਰਾਂ ਯੋਧਿਆਂ ਨੂੰ ਸਾਰਿਆਂ ਨੂੰ ਬੁਰਾ ਭਲਾ ਕਹਿ ਰਿਹਾ, ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਕਤੀੜ ਕਹਿੰਦਾ, ਜਿਹੜਾ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੇ ਵਿੱਚ ਬੈਠਾ ਉਹਨੂੰ ਵੀ ਕਤੀੜ ਕਹਿੰਦਾ, ਉਹਦੇ ਪਰਿਵਾਰਾਂ ਨੂੰ ਵੀ ਕਹਿੰਦਾ, ਫੇਰ ਹੁਣ ਜਿਹੜਾ ਅੰਮ੍ਰਿਤਪਾਲ ਸਿੰਘ ਮਹਿਰੋਂ ਆ ਇਹਨੂੰ ਵੀ ਕਤੀੜ ਕਹਿੰਦਾ। ਤਾਂ ਬਹੁਤ ਸਾਰੇ ਲੋਕਾਂ ਨੂੰ ਯਾਨੀ ਮਾੜੀ ਸ਼ਬਦਾਵਲੀ ਦਾ ਯੂਜ਼ ਕਰਦਾ। ਸੋ ਇਸ ਤੇ ਵੱਡੇ ਪੱਧਰ ਦੇ ਉੱਤੇ ਸਿੱਖਾਂ ਨੂੰ ਵੀ ਐਕਸ਼ਨ ਲੈਣਾ ਚਾਹੀਦਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।